ਸਰ, ਇਲੈਕਸ਼ਨ ਜਿਹੜੀ ਆ ਰਹੇ ਆ, ਆਰਮ ਲਾਇਸੈਂਸ ਜਿਨ੍ਹਾਂ ਦੇ ਕੋਲ ਹੈਗੇ, ਉਹਨਾਂ ਨੂੰ ਕੋਈ ਹਦਾਇਤ ਤੁਹਾਡੇ ਲਈ?
ਮਾਨਯੋਗ ਚੋਣ ਕਮਿਸ਼ਨ ਵੱਲੋਂ ਇਲੈਕਸ਼ਨ ਸੰਬੰਧੀ, ਲੋਕ ਸਭਾ ਦੇ ਇਲੈਕਸ਼ਨ ਸੰਬੰਧੀ ਦਿਸ਼ਾ ਨਿਰਦੇਸ਼ ਜਾਰੀ ਹੋ ਚੁੱਕੇ ਹਨ, ਜਿਸ ਸੰਬੰਧੀ ਹਰ ਇੱਕ ਅਸਲਾ ਧਾਰਕ ਨੂੰ ਜਿਹੜਾ ਹਦਾਇਤ ਕੀਤੀ ਗਈ ਹੈ ਕਿ ਉਹ ਆਪਣਾ ਜਲਦ ਤੋਂ ਜਲਦ ਜਿਹੜਾ ਅਸਲਾ ਵਾ ਥਾਣਾ ਵਿੱਚ ਜਾਂ ਨਜ਼ਦੀਕੀ ਗਨ ਹਾਊਸ ਵਿੱਚ ਜਮ੍ਹਾਂ ਕਰਵਾਵੇ। ਜਿਹੜਾ ਬੰਦੇ ਨੇ ਕਿਸੇ ਨੇ ਗਨ ਹਾਊਸ ਦੇ ਵਿੱਚ ਵੀ ਜਮ੍ਹਾਂ ਕਰਾਇਆ, ਉਹ ਸਾਨੂੰ ਥਾਣਾ ਦੇ ਵਿੱਚ ਹਾਜ਼ਰ ਆ ਕੇ ਇਤਲਾਹ ਦੇਵੇ। ਅਗਰ ਕੋਈ ਵੀ ਇਸ ਸੰਬੰਧੀ ਅਸਲਾ ਜਮ੍ਹਾਂ ਕਰਨ ਦੇ ਵਿੱਚ ਕੁਤਾਹੀ ਵਰਤੇਗਾ ਤਾਂ ਉਸ ਬਰਖਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਅਗਰ ਉਹ ਅਸਲਾ ਦੇਰੀ ਦੇ ਨਾਲ ਜਮ੍ਹਾਂ ਕਰਾਉਂਦਾ ਜਾਂ ਕੈਰੀ ਕਰ ਰਿਹਾ ਤੇ ਉਸ ਦੇ ਬਰਖਲਾਫ ਮੁਕੱਦਮਾ ਵੀ ਦਰਜ ਹੋ ਸਕਦਾ ਹੈ ਅਤੇ ਉਸ ਦਾ ਅਸਲਾ ਲਾਇਸੈਂਸ ਕੈਂਸਲ ਵੀ ਹੋ ਸਕਦਾ ਹੈ।
ਸਰ, ਹੋਰ ਆਮ ਜਨਤਾ ਨੂੰ ਕੀ ਅਪੀਲ ਹੈ ਜਿਸ ਜਿਸ ਤਰ੍ਹਾਂ ਇਲੈਕਸ਼ਨ ਹੋਈ ਆ ਰਹੀ?
ਇਲੈਕਸ਼ਨ ਦੇ ਵਿੱਚ ਅਗਰ ਕੋਈ ਵੀ ਕਿਸੇ ਨੂੰ ਕੋਈ ਵੋਟ ਬਾਰੇ ਜਾਂ ਕਿਸੇ ਕਿਸੇ ਨਸ਼ਾ ਜਿਵੇਂ ਐਕਸਾਈਜ਼ ਦਾ ਜਾਂ ਸ਼ਰਾਬ ਜਾਂ ਪੈਸੇ ਦਾ ਕੋਈ ਦੁਰਵਰਤੋਂ ਕਰਨ ਬਾਰੇ ਕਿਸੇ ਨੂੰ ਕੋਈ ਜਾਣਕਾਰੀ ਮਿਲਦੀ ਹੈ ਤੇ ਉਸ ਦੀ ਤੁਰੰਤ ਜਾਣਕਾਰੀ ਉਹ ਪੁਲਿਸ ਨੂੰ ਦੇਵੇ ਤੇ ਉਸ ਦੇ ਬਰਖਲਾਫ ਕਾਰਵਾਈ ਹੋਏਗੀ। ਅਗਰ ਕੋਈ ਸਾਨੂੰ ਇਤਲਾਹ ਦੇ ਵੀ ਰਿਹਾ ਹੈ, ਉਸ ਦੀ ਬਿਲਕੁਲ ਸੂਚਨਾ ਜਿਹੜੀ ਗੁਪਤ ਰੱਖੀ ਜਾਵੇਗੀ ਤੇ ਬਿਲਕੁਲ ਉਹਨੂੰ ਸੁਰੱਖਿਆ ਵੀ ਪ੍ਰਦਾਨ ਕੀਤੀ ਜਾਵੇਗੀ।